ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਡੇਰਾ ਕਾਰ ਸੇਵਾ ਗੁਰਦੁਆਰਾ ਸ੍ਰੀ ਨਾਨਕਮਤਾ ਸਾਹਿਬ ਦੇ ਬਾਬਾ ਅ, ਬਚਨ ਸਿੰਘ ਜੀ, ਬਾਬਾ ਸੁਰਿੰਦਰ ਸਿੰਘ ਜੀ, ਬਾਬਾ ਮਹਿੰਦਰ ਸਿੰਘ ਜੀ ਔਰ ਜਥੇਦਾਰ ਬਾਬਾ ਰਵਿੰਦਰ ਸਿੰਘ ਜੀ, ਇਹਨਾਂ ਦਾ ਬੜੇ ਸਹਿਯੋਗ ਦੇ ਇਹਨਾਂ ਦਾ ਮਿਲ ਰਿਹਾ ਸੰਗਤ ਵੱਲੋਂ ਔਰ ਸੰਗਤ ਦੇ ਸਹਿਯੋਗ ਨਾਲ ਗੁਰਦੁਆਰਾ ਸਾਹਿਬ ਦੀ ਜੋ ਅ, ਸੇਵਾਦਾਰਾਂ ਦੀ ਰਿਹਾਇਸ਼ ਦਾ ਤੀਸਰੀ ਬਿਲਡਿੰਗ ਜਿਹੜੀ ਤੀਸਰੀ ਮੰਜ਼ਿਲ, ਉਹਦਾ ਅੱਜ ਲੈਂਟਰ ਪੈ ਰਿਹਾ ਹੈ, ਜਿਹਦੇ ਕਿ ਸੰਗਤਾਂ ਦੇ ਵਿੱਚ ਬਹੁਤ ਉਤਸ਼ਾਹ ਹੈ। ਔਰ ਜਦੋਂ ਦੀ ਇਹ ਕਾਰ ਸੇਵਾ ਇੱਥੇ ਸ਼ੁਰੂ ਹੋਈ, ਆਰੰਭ ਹੋਈ ਹੈ, ਉਹਦੇ 'ਚ ਕਾਰ ਸੇਵਾ ਤੇ ਕਮੇਟੀ ਦੇ ਬੜੇ ਤਾਲਮੇਲ ਦੇ ਨਾਲ ਬਣ ਕੇ ਇੱਥੋਂ ਦੀਆਂ ਸੇਵਾਵਾਂ ਜਿਹੜੀਆਂ ਕਰ ਰਹੇ ਨੇ। ਜੋੜਾ ਘਰ ਬਣ ਕੇ ਜਿੱਦਾਂ ਤੁਸੀਂ ਦੇਖਿਆ ਹੈ, ਉਹ ਮਹਾਂਪੁਰਸ਼ਾਂ ਨੇ ਕਮੇਟੀ ਨੂੰ ਸੌਂਪ ਦਿੱਤਾ ਹੈ ਅਤੇ ਮਹਾਂਪੁਰਸ਼ਾਂ ਦੇ ਵੱਲੋਂ ਇੱਕ ਜਿਹੜੇ ਲਾਲ ਗੁਰੂ ਨਾਨਕ ਪੰਥੀ ਆਉਂਦੇ, ਉਹਨਾਂ ਵਾਸਤੇ ਸ਼ੈੱਡ ਦੀ ਸੇਵਾ ਆਰੰਭ ਕੀਤੀ ਗਈ ਹੈ, ਜਿਹੜਾ ਕਿ ਕਾਰ ਸੇਵਾ ਸੰਗਤ ਦੇ ਸਹਿਯੋਗ ਦੇ ਨਾਲ ਔਰ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਲ ਜਿਹੜਾ ਸ਼ੈੱਡ ਜਿਹੜਾ ਉਹ ਸੌ ਬਾਈ ਸੱਠ ਦਾ ਸ਼ੈੱਡ ਜਿਹੜਾ ਉਹ ਤਿਆਰ ਹੋ ਰਿਹਾ ਹੈ। ਉਮੀਦ ਹੈ ਕਿ ਦੀਵਾਲੀ ਤੋਂ ਪਹਿਲੋਂ ਪਹਿਲੋਂ ਸ਼ੈੱਡ ਜਿਹੜਾ ਤਿਆਰ ਹੋ ਕੇ ਉਹ ਸੰਗਤ ਦੇ ਹਵਾਲੇ ਹੋ ਜਾਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਆਪ ਜੀ ਸਾਰੇ ਜਾਣਦੇ ਹੋ, ਅੱਜ ਨਾਨਕਮਤਾ ਸਾਹਿਬ ਦੇ ਵਿੱਚ ਤੀਸਰੀ ਮੰਜ਼ਿਲ ਦਾ ਲੈਂਟਰ ਪੈ ਰਿਹਾ ਵਾ। ਸਾਡੇ ਨਾਲ ਪ੍ਰਧਾਨ ਸਾਹਿਬ ਸਰਦਾਰ ਜੋਗਿੰਦਰ ਸਿੰਘ ਜੀ ਨੇ, ਸਰਦਾਰ ਅਮਰਜੀਤ ਸਿੰਘ ਜੀ ਬੋਪਾਰਾਏ ਤੇ ਹੋਰ ਸਾਰੇ ਕਮੇਟੀ ਮੈਂਬਰ ਇੱਥੇ ਪਹੁੰਚੇ ਹੋਏ ਨੇ। ਇਹਨਾਂ ਨਾਲ ਗੱਲਬਾਤ ਕਰਨੇ ਆ। ਪਹਿਲੋਂ ਸ਼ੁਰੂਆਤ ਮੈਂ ਕਰਾਂਗਾ ਭਾਈ ਅਮਰਜੀਤ ਸਿੰਘ।
ਅੱਜ ਲੈਂਟਰ ਪਏ, ਬੜੀ ਬਹੁਤ ਖੁਸ਼ੀ ਦੀ ਗੱਲ ਆ। ਅੱਜ ਜੋ ਲੈਂਟਰ ਪਿਆ, ਤੀਸਰੀ ਮੰਜ਼ਿਲ ਸਾਡਾ ਲੈਂਟਰ ਪੈ ਰਿਹਾ ਵਾ। ਇਹ ਲਗਭਗ ਸਾਡੇ ਬੱਤੀ ਕਮਰੇ ਮਤਲਬ ਤਿਆਰ ਹੋ ਜਾਣੇ ਇਹਦੇ ਨਾਲ। ਸਾਡੇ ਜਿਹੜੇ ਅ, ਸੇਵਾਦਾਰ ਹੈਗੇ ਨੇ, ਗ੍ਰੰਥੀ ਸਿੰਘ, ਰਾਗੀ ਸਿੰਘ, ਉਹਨਾਂ ਵਾਸਤੇ ਬੱਤੀ ਕਮਰੇ ਦਾ ਲੈਂਟਰ, ਬੱਤੀ ਕਮਰੇ ਮਤਲਬ ਹੋ ਚੁੱਕੇ ਲਗਭਗ ਲਗਭਗ। ਹੁਣ ਇਹਨਾਂ ਦੀ ਖਾਲੀ ਅ, ਅ, ਦੁਬਾਰਾ ਦੁਬਾਰਾ ਕਰਕੇ ਤੇ ਕੰਪਲੀਟ ਕਰਾਂਗੇ। ਇਸ ਤੋਂ ਬਾਅਦ ਦੂਜਾ ਫਿਰ ਦੂਜਾ ਟਾਵਰ ਚੁਕਾਂਗੇ। ਬੱਤੀ ਅ, ਚੌਥੀ ਮੰਜ਼ਿਲ ਬਣ ਜਾਏਗੀ ਤੇ ਚੌਥੀ ਮੰਜ਼ਿਲ ਬਣ ਜਾਏਗੀ ਤੇ ਬੱਤੀ ਬੱਤੀ ਹੋ ਜਾਣਗੇ।
ਮੇਲੇ ਵਾਸਤੇ ਟੀ ਸ਼ੈੱਡ ਬਣ ਰਿਹਾ, ਉਹਦਾ ਕੰਮ?
ਅ, ਮੇਲੇ ਵਾਸਤੇ ਟੀਨ ਸ਼ੈੱਡ ਬਣ ਰਿਹਾ, ਉਹ ਬੜੇ ਜੋਰਾਂ ਸ਼ੋਰਾਂ ਕੰਮ ਚੱਲ ਰਿਹਾ ਵਾ। ਥੋੜਾ ਜਿਹਾ ਇੱਧਰ ਵਿਅਸਤਤਾ ਹੋਣ ਕਾਰਨ ਕਿ ਇਸ ਕਰਕੇ ਥੋੜਾ ਜਿਹਾ ਉਹ ਲੇਟ ਹੋ ਗਿਆ ਤੇ ਹੁਣ ਕੱਲ ਅੱਜ ਨਿਬੜ ਜਾਏਗਾ, ਕੱਲ ਤੋਂ ਅਸੀਂ ਉਸੇ ਦੇ ਕੰਮ ਤੇ ਲੱਗਣਾ। ਹੁਣ ਉਧਰ ਵੀ ਚੱਲੇ, ਹੋਰ ਵੀ ਬੜੇ ਕੰਮ ਚੱਲ ਰਹੇ ਨੇ ਮਤਲਬ ਇਸ ਤੋਂ ਇਲਾਵਾ। ਤੇ ਆਹ ਤੁਸੀਂ ਵੇਖ ਰਹੇ ਹੋ ਕਿ ਬੜੀ ਸੁੰਦਰ ਪਾਰਕਿੰਗ ਬਣ ਗਈ ਆ ਤੇ ਇਹਦੇ ਤੇ ਵੀ ਟਾਇਲ ਲੱਗਣੀ ਆ। ਹੁਣ ਟਾਇਲ ਅਸੀਂ ਦੀਵਾਲੀ ਤੋਂ ਬਾਅਦ ਟਾਇਲ ਲਾਵਾਂਗੇ ਤੇ ਐਤਕੀਂ ਹੁਣ ਦੀਵਾਲੀ ਆਈ ਗਈ ਆ ਤੇ ਸਾਨੂੰ ਇਹ ਸਾਰਿਆਂ ਨੂੰ ਮਤਲਬ ਬਾਬਾ ਜੀ ਦਾ ਬਹੁਤ ਧੰਨਵਾਦ ਕਰਦੇ ਆ, ਪੂਰੀ ਸੰਗਤ ਦਾ ਧੰਨਵਾਦ ਆ, ਇਸ ਇਲਾਕੇ ਦੀਆਂ ਸਾਰੇ ਸੰਗਤਾਂ ਦਾ, ਬਾਹਰੋਂ ਜੋ ਸੰਗਤ ਆਈ ਆ, ਸਾਰਿਆਂ ਨੂੰ ਜੀਓ ਆਇਆਂ ਕਹਿੰਦੇ ਆ। ਬਹੁਤ ਬਹੁਤ ਧੰਨਵਾਦ ਅਸੀਂ ਕਰਦੇ ਆ ਕਮੇਟੀ ਵੱਲੋਂ।
ਸਾਡੇ ਨਾਲ ਸਰਦਾਰ ਜੋਗਿੰਦਰ ਸਿੰਘ ਵੀ ਨੇ, ਇਹਨਾਂ ਨਾਲ ਵੀ ਗੱਲਬਾਤ ਕਰਨੇ ਆ। ਪ੍ਰਧਾਨ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਆਪ ਜੀ ਕੀ ਸੰਦੇਸ਼?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰੂ ਮਹਾਰਾਜ ਦੀ ਬੜੀ ਮਿਹਰ ਹੋਈ ਹੈ, ਬੜੀ ਕਿਰਪਾ ਹੋਈ ਹੈ।
ਔਰ ਮਹਾਂਪੁਰਸ਼ਾਂ ਦੇ ਮਿਹਰ ਸਦਕਾ ਅੱਜ ਜਿਹੜੀ ਕਾਰ ਸੇਵਾ ਦੀ ਤੀਸਰੀ ਮੰਜ਼ਿਲ ਦਾ ਲੈਂਟਰ ਪੈ ਰਿਹਾ ਤੇ ਬੜੀ ਚੜ੍ਹਦੀ ਕਲਾ ਨਾਲ ਸੰਗਤ ਬੜੇ ਉਤਸ਼ਾਹ ਨਾਲ ਆਈ ਹੋਈ ਹੈ। ਔਰ ਇੰਨੀ ਗਰਮੀ ਦੇ ਵਿੱਚ ਜਿਹੜਾ ਹੈ ਬਾਹਰ ਇੱਕ ਮਿੰਟ ਖੜਾ ਨਹੀਂ ਹੋਇਆ ਜਾ ਰਿਹਾ। ਸਵੇਰੇ ਸੱਤ ਵਜੇ ਤੋਂ ਚੱਲਦਾ ਪਿਆ ਲੈਂਟਰ ਤੇ ਇਹਨਾਂ ਦਾ ਹੌਸਲਾ ਕਿਸੇ ਥਾਂ ਤੇ ਵੀ ਕਿਤੇ ਡਗਮਗਾ ਨਹੀਂ ਰਿਹਾ। ਬੜੀ ਕਿਰਪਾ ਹੋ ਰਹੀ ਗੁਰੂ ਮਹਾਰਾਜ ਦੀ, ਮਿਹਰਾਂ ਹੋ ਰਹੀਆਂ ਨੇ, ਸਾਰੇ ਕੰਮ ਬੜੀ ਮਿਹਰ ਸਦਕਾ ਚੱਲਦੇ ਪਏ ਨੇ ਗੁਰੂ ਮਹਾਰਾਜ ਦੀ। ਬਾਕੀ ਪਿੱਛੇ ਉਧਰ ਲਾਲ ਗੁਰੂ ਦੇ ਅਗਲੇ ਪਾਸੇ ਦੀਵਾਲੀ ਮੇਲੇ ਦੀ ਤਿਆਰੀ ਚੱਲਦੀ ਪਈ ਉੱਥੇ ਸ਼ੈੱਡ ਦੀ। ਜਿਹੜਾ ਸ਼ੈੱਡ ਆ ਲੈਂਟਰ ਦੇ ਕਰਕੇ ਥੋੜਾ ਜਿਹਾ ਕੰਮ ਸਲੋ ਸੀ ਤੇ ਕੱਲ ਤੋਂ ਲੈ ਕੇ ਬਹੁਤ ਤੇਜ਼ੀ ਨਾਲ ਕੰਮ ਚੱਲਣਾ ਉੱਥੇ ਔਰ ਦੀਵਾਲੀ ਤੋਂ ਪਹਿਲਾਂ ਪਹਿਲਾਂ ਕੰਪਲੀਟ ਕਰਨ ਦੇ ਅਸੀਂ ਬਾਬਾ ਜੀ ਨੂੰ ਆਖਿਆ ਹੋਇਆ ਔਰ ਉਹਨਾਂ ਨੇ ਆਸ਼ਵਾਸਨ ਵੀ ਦਿੱਤਾ ਕਿ ਦੀਵਾਲੀ ਤੋਂ ਪਹਿਲਾਂ ਤੁਹਾਨੂੰ ਕੰਪਲੀਟ ਕਰਕੇ ਦੇਵਾਂਗੇ। ਬਾਕੀ ਵੀ ਕੰਮ ਸਾਰੇ ਬਹੁਤ ਵਧੀਆ ਚੱਲਦੇ ਪਏ ਨੇ, ਹੁਣ ਇੱਕ ਇੱਕ ਕਰਕੇ ਗਿਣਵਾਵਾਂਗੇ ਤੁਹਾਨੂੰ। ਇੰਨਾ ਕੁ ਕਹਿੰਦੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਰਵਿੰਦਰ ਸਿੰਘ ਜੀ ਰਵੀ ਵੀ ਪਹੁੰਚੇ ਹੋਏ ਨੇ। ਸਰਦਾਰ ਸੁਖਵੰਤ ਸਿੰਘ ਪੰਨੂ ਤੇ ਬਰੇਲੀ ਤੋਂ ਅਹ, ਪੰਨ- ਅਹ, ਸਰਦਾਰ ਅਮਰਜੀਤ ਸਿੰਘ ਜੀ ਪੰਨੂ ਵੀ ਸਾਡੇ ਨਾਲ ਨੇ, ਇਹਨਾਂ ਨਾਲ ਗੱਲਬਾਤ ਕਰਨੇ ਆ। ਹਾਂਜੀ ਪੰਨੂ ਸਾਹਿਬ, ਬਹੁਤ ਉਤਸ਼ਾਹ ਵਾ ਸੰਗਤਾਂ ਦੇ ਵਿੱਚ। ਜਿਵੇਂ ਪ੍ਰਧਾਨ ਸਾਹਿਬ ਨੇ ਦੱਸਿਆ ਵੀ ਬਹੁਤ ਗਰਮੀ ਪੈ ਰਹੀ ਆ, ਫਿਰ ਵੀ ਸੰਗਤਾਂ ਬੜੀਆਂ ਹੁੰਮ ਹੁਮਾ ਕੇ ਸੇਵਾ ਕਰ ਰਹੀਆਂ ਨੇ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਤਲਬ ਪ੍ਰਧਾਨ ਜੀ ਦੇ ਸੈਕਟਰੀ ਸਾਹਿਬ ਨੇ ਦੱਸ ਦਿੱਤਾ, ਮਤਲਬ ਸੰਗਤ ਨੂੰ ਬੜਾ ਉਤਸ਼ਾਹ ਵਾ। ਆਹ ਜਿਹੜੇ ਕਾਰ ਵਾਲੇ ਬਾਬੇ ਦਾ ਮਤਲਬ ਸਾਡੀ ਜਿਹੜੀ ਤੀਸਰੀ ਮੰਜ਼ਿਲ ਦੀ ਇਮਾਰਤ ਦੀ ਅੱਜ ਲੈਂਟਰ ਪੈ ਰਿਹਾ ਵਾ ਤੇ ਬਹੁਤ ਸੰਗਤ ਉਤਸ਼ਾਹ ਵਾ ਬੜੇ ਉਹਦੇ ਨਾਲ। ਇੰਨੀ ਗਰਮੀ ਦੇ ਵਿੱਚ ਸੰਗਤ ਲੱਗੀ ਹੋਈ ਆ। ਮੈਂ ਆਪ ਜੀ ਸੰਗਤ ਨੂੰ ਇੱਕ ਚੀਜ਼ ਦੱਸਾਂ, ਆਪਣੇ ਕਾਸ਼ੀਪੁਰ ਬਾਜਪੁਰ ਸੰਗਤ ਮਿਲਦੀ ਆ, ਉਹ ਸੰਗਤ ਪੁੱਛਦੀ ਆ ਤਰਸੇਮ ਬਾਬੇ ਜਗ੍ਹਾ ਤੇ ਕਿਹੜੇ ਬਾਬਾ ਜੀ ਆਏ ਨੇ। ਮੈਂ ਯਾਰ ਸਾਰੀ ਸੰਗਤ ਨੂੰ ਆਪਣੇ ਬਾਬਾ ਰਵਿੰਦਰ ਜੀ ਨੇ ਇਸ ਟਾਈਮ ਜਿਹੜੀ ਇਹ ਸੇਵਾ ਨਿਭਾ ਰਹੇ ਨੇ, ਵੱਡੇ ਬਾਬੇ ਕਹਿੰਦੇ, ਇਹ ਸੰਗਤ ਨੂੰ ਮੈਂ ਸਾਰਿਆਂ ਨੂੰ ਦਰਸ਼ਨ ਕਰਨਾ ਚਾਹੁੰਦਾ ਬਾਬਾ ਰਵਿੰਦਰ ਕੁਮਾਰ ਜੀ। ਇਹ ਬਾਬਾ ਰਵਿੰਦਰ ਜੀ ਦਾ ਮਤਲਬ ਸਾਰੀ ਸੰਗਤ ਜਿਹੜੇ ਤਰਸੇਮ ਬਾਬੇ ਜੀ ਦੀ ਸੇਵਾ ਨਿਭਾ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ। ਬਾਬਾ ਜੀ, ਸੰਗਤ ਆਪ ਜੀ ਦਰਸ਼ਨ ਕਰਨਾ ਚਾਹੁੰਦੀ ਹੈ। ਮਤਲਬ ਕਾਸ਼ੀ
ਵਾਹਿਗੁਰੂ ਜੀ ਕਾ ਖਾਲਸਾ।
ਸੰਗਤ ਜੀ, ਇਹ ਬਾਬਾ ਜੀ ਰਵਿੰਦਰ ਜੀ ਬੜੇ ਬਾਬਾ ਜੀ ਦਾ ਸੇਵਾ ਬੜੀ ਉਤਸ਼ਾਹ ਦੇ ਨਾਲ ਕਰਨ ਰਹੇ ਨੇ। ਬਾਬੇ ਨੇ ਜੋੜੇ ਘਰ ਦੀ ਸੇਵਾ ਪੂਰੀ ਕਰਤੀ ਆ, ਹੁਣ ਸਾਡੀ ਤੀਸਰੀ ਮੰਜ਼ਿਲ ਦੀ ਇਮਾਰਤ ਪੈ ਰਹੀ ਆ। ਅਜੇ ਬਾਬੇ ਨੇ ਚੌਥੀ ਮੰਜ਼ਿਲ ਹੋਰ ਪਾਉਣੀ। ਮਤਲਬ ਸੇਵਾ ਬਾਬਾ ਜੀ ਬੜੀ ਵਧੀਆ ਤਰੀਕੇ ਨਾਲ ਨਿਭਾ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਤੋਂ ਸਰਦਾਰ ਪੰਨੂ ਸਾਹਿਬ ਵੀ ਸਾਡੇ ਨਾਲ ਨੇ। ਹਾਂਜੀ, ਆਪ ਕੀ ਕਹਿਣਾ ਚਾਹੋਗੇ ਭਾਈ ਸਾਹਿਬ?
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਮੇਰੇ ਨਾਲ ਪ੍ਰਧਾਨ ਸਾਹਿਬ ਆ, ਜਨਰਲ ਸੈਕਟਰੀ ਸਾਹਿਬ ਆ, ਹੋਰ ਮੈਂਬਰ ਸਾਹਿਬਾਨ ਆ। ਮੈਂ ਸਭ ਤੋਂ ਪਹਿਲਾਂ ਆਪਣੇ ਕਾਰ ਸੇਵਾ ਦੇ ਮੁਖੀ ਬਾਬਾ ਬਚਨ ਸਿੰਘ ਜੀ ਦਾ, ਬਾਬਾ ਸੁਰਿੰਦਰ ਜੀ ਦਾ, ਬਾਬਾ ਰਵੀ ਜੀ ਦਾ, ਬਾਬਾ ਜੰਟਾ ਜੀ ਦਾ ਧੰਨਵਾਦ ਕਰਦਾ ਕਿ ਇਹਨਾਂ ਸਹਿਯੋਗ ਨਾਲ ਅਹ, ਅਹ, ਗੁਰੂ ਘਰ ਦੇ ਅਹ, ਬਿਲਡਿੰਗਾਂ ਬਣ ਰਹੀਆਂ ਵਾ, ਅਹ, ਜੋੜਾ ਘਰ ਬਣ ਗਿਆ ਵਾ, ਪਿੱਛੇ ਟੀਨ ਸ਼ੈੱਡ ਪੈ ਰਿਹਾ ਵਾ ਤੇ ਸੰਗਤ ਦਾ ਬਹੁਤ ਉਤਸ਼ਾਹ ਵਾ। ਇੰਨੀ ਗਰਮੀ 'ਚ ਸੰਗਤਾਂ ਤੀਸਰੀ ਮੰਜ਼ਿਲ ਲੈਂਟਰ ਹੋਇਆ, ਇੱਕ ਘੰਟੇ ਲੈਂਟਰ ਪੈ ਜਾਣਾ ਵਾ। ਮੈਂ ਸ- ਆਪਣੇ ਕਾਰ ਸੇਵਾ ਮਹਾਂਪੁਰਸ਼ਾਂ ਦਾ ਬਹੁਤ ਧੰਨਵਾਦ ਕਰਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਾਰੇ ਸਾਡੇ ਕਮੇਟੀ ਪ੍ਰਬੰਧਕ ਸਨ, ਪ੍ਰਧਾਨ ਸਾਹਿਬ ਸਨ, ਸੈਕਟਰੀ ਸਾਹਿਬ ਸਨ, ਹੋਰ ਕਮੇਟੀ ਮੈਂਬਰ ਸਾਹਿਬਾਨ ਨੇ ਔਰ ਇਹਨਾਂ ਵੱਲੋਂ ਕਾਰ ਸੇਵਾ ਕਰਵਾਈ ਜਾ ਰਹੀ ਆ। ਔਰ ਜਿਹੜੇ ਕੰਮ ਪਹਿਲੋਂ ਕਮੇਟੀਆਂ ਨਹੀਂ ਕਰਵਾ ਸਕੀਆਂ, ਹੁਣ ਮੌਜੂਦਾ ਕਮੇਟੀ ਵੱਲੋਂ ਉਹ ਸਾਰੇ ਕਾਰਜ ਨਾਨਕਮਤਾ ਸਾਹਿਬ ਦੇ ਵਿੱਚ ਕਰਵਾਏ ਜਾ ਰਹੇ ਨੇ। ਜਿਹੜੇ ਕਮੇਟੀਆਂ ਦੇ ਕਾਰਜ ਨੇ ਉਹ ਪੂਰੇ ਕਰਨੇ ਚਾਹੀਦੇ ਨੇ। ਇਸ ਕਮੇਟੀ ਵੱਲੋਂ ਬਹੁਤ ਸੋਹਣੇ ਕਾਰਜ ਕਰਵਾਏ ਜਾ ਰਹੇ ਨੇ ਨਾਨਕਮਤਾ ਸਾਹਿਬ ਦੇ ਵਿੱਚ। ਆਪ ਜੀ ਨੂੰ ਮੈਂ ਵਿਖਾ ਰਿਹਾ ਹਾਂ ਕਿ ਲੈਂਟਰ ਪੈ ਰਿਹਾ ਵਾ ਔਰ ਬਹੁਤ ਗਰਮੀਆਂ, ਸੰਗਤਾਂ ਬੜੀ ਹੁੰਮ ਹੁਮਾ ਕੇ ਇੱਥੇ ਪਹੁੰਚੀਆਂ ਨੇ। ਸੰਗਤਾਂ ਲਗਾਤਾਰ ਇੱਥੇ ਸੇਵਾ ਕਰ ਰਹੀਆਂ ਨੇ। ਸੰਗਤਾਂ ਦੇ ਨਾਲ ਵੀ ਗੱਲ ਕਰਕੇ ਉਹਨਾਂ ਦੇ ਵਿਊ ਵੀ ਆਪ ਜੀ ਦੇ ਸਾਹਮਣੇ ਰੱਖਦੇ। ਲਗਾਤਾਰ ਇੱਥੇ ਸੇਵਾ ਚੱਲ ਰਹੀ ਆ। ਆ ਸਾਡੇ ਨੌਜਵਾਨ ਵੀਰ ਬੜੀ ਵੱਧ ਚੜ ਕੇ
ਬਾਬੇ ਦੀ ਮਿਹਰ ਹੈ, ਕੋਈ ਗਰਮੀ ਨਹੀਂ, ਕਿਰਪਾ ਮਾਲਿਕ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ।
ਕਦੋਂ ਤੋਂ ਸੇਵਾ ਕਰ ਰਹੇ ਹੋ ਆਪ ਜੀ ਇੱਥੇ ਅੱਜ?
ਸਵੇਰ ਤੋਂ ਲੱਗਿਆ ਜੀ, ਦਸ ਵਜੇ ਤੋਂ ਲੱਗਿਆ ਸਵੇਰ ਤੋਂ। ਹਾਂਜੀ ਹਾਂਜੀ, ਬਿਲਕੁਲ ਚੜ੍ਹਦੀ ਕਲਾ ਜੀ, ਬਿਲਕੁਲ ਮਹਾਰਾਜ ਦੀ ਕਿਰਪਾ ਜੀ, ਬਸ ਮਾਲਕ ਦੀ।
ਆ ਨੌਜਵਾਨਾਂ ਦੀ ਡਿਊਟੀ ਜਿਹੜੀ ਆ ਬਾਲਟੇ ਭਰਨ ਤੇ ਲੱਗੀ ਆ। ਸੰਗਤਾਂ ਆ ਰਹੀਆਂ ਨੇ, ਲਗਾਤਾਰ ਬਾਲਟੇ ਇੱਥੇ ਭਰ ਭਰ ਕੇ ਜਾ ਰਹੇ ਨੇ। ਔਰ ਇੱਧਰ ਸਾਡੇ ਸੰਗਤਾਂ ਹੋਰ ਵੀ ਬਜ਼ੁਰਗ ਵੀ ਨੇ ਲੱਗੇ ਸੇਵਾ ਕਰ ਰਹੇ ਹੋ। ਥਕਾਵਟ, ਗਰਮੀ ਤਾਂ ਨਹੀਂ ਮਹਿਸੂਸ ਹੁੰਦੀ? ਨਹੀਂ ਨਹੀਂ, ਗਰਮੀ ਨਹੀਂ। ਟਾਈਮ ਤੋਂ ਸੇਵਾ ਕਰਨ ਦੇ ਹੋ?
ਸੇਵਾ ਹੋਣੀ ਕਰਨ ਲੱਗਾ। ਹਾਂ, ਅੱਗੇ ਕਰਦੇ ਹੁੰਦੇ ਪਹਿਲਾਂ ਵੀ, ਹੁਣ ਵੀ ਕਰਦੇ।
ਤੇ ਆਪ ਆਪ ਭਾਰੀ ਕੰਮ ਕਰਨ ਦੇ ਹੋ, ਆ ਰੇਤਾਂ ਦੀਆਂ ਬਾਲਟੀਆਂ ਟੋਕਰੀਆਂ ਭਰਨ ਦੇ ਹੋ ਤੇ ਸਰੀਰ ਵੇਖੋ, ਉਮਰ ਤੇ ਤੁਹਾਡੀ ਮੇਰੇ ਹਿਸਾਬ ਨਾਲ ਸੱਠਾਂ ਤੋਂ ਉੱਤੇ ਹੀ ਹੋਣੀ ਹਾਂ, ਤੇ ਪਰੇਸ਼ਾਨੀ ਮਹਿਸੂਸ ਨਹੀਂ ਹੋਣ ਡਈ?
ਹਾਂਜੀ, ਨਾ, ਥਕਾਵਟ ਕੋਈ ਨਹੀਂ, ਥਕਾਵਟ ਕੋਈ ਨਹੀਂ ਹੋਣ ਡਈ।
ਥਕਾਵਟ ਨਹੀਂ ਹੋਣ ਡਈ? ਦੇਖੋ ਜੀ, ਸੇਵਾ, ਗੁਰੂ ਘਰ ਦੀ ਸੇਵਾ ਚੀਜ਼ ਹੀ ਇਹੋ ਜਿਹੀ ਆ, ਭਾਵੇਂ ਉਮਰ ਦਾ ਇੱਥੇ ਕੋਈ ਤਕਾਜ਼ਾ ਨਹੀਂਗਾ, ਉਮਰ ਜਿਹੜੀ ਮਰਜ਼ੀ ਹੋਵੇ, ਚਾਹੇ ਨੌਜਵਾਨ ਹੋਣ ਚਾਹੇ ਬਜ਼ੁਰਗ ਹੋਣ, ਇੱਥੇ ਕਿਸੇ ਨੂੰ ਥਕਾਵਟ ਨਹੀਂ ਹੁੰਦੀ। ਸਾਰਿਆਂ ਦੇ ਵਿੱਚ ਬੜਾ ਜੋਸ਼ ਹੁੰਦਾ ਵਾ, ਉਤਸ਼ਾਹ ਹੁੰਦਾ ਵਾ। ਬਾਬਾ ਜੀ ਸੇਵਾ ਕਰਨ ਦੇ ਸੰਗਤਾਂ, ਕੀ ਕਹਿਣਾ ਚਾਹੋਗੇ?
ਚੜ੍ਹਦੀ ਕਲਾ ਤੇ ਹੋ ਰਹੀ ਹੈ ਸੇਵਾ। ਹਾਂਜੀ
ਸੰਗਤਾਂ ਬੜੇ ਜੋਸ਼ ਨਾਲ ਕਰਨ ਡੀਆਂ, ਜੋਸ਼ ਨਾਲ ਕਰਨ ਡੀਆਂ ਨੇ ਸੰਗਤਾਂ।
ਹਾਂਜੀ, ਹਾਂਜੀ, ਯੋਜਨਾ ਤੇ ਬਾਬੇ ਬਚਨ ਦੀ ਕਿਰਪਾ ਆ।
ਕਾਰ ਸੇਵਾ ਵਾਲੇ ਮਹਾਂਪੁਰਖਾਂ ਦੀ ਕਿਰਪਾ ਵਾ। ਆਪ ਜੀ ਵੇਖ ਸਕਦੇ ਹੋ ਕਿ ਸੰਗਤਾਂ ਪੂਰੇ ਜੋਸ਼ ਦੇ ਨਾਲ, ਆਪਣੇ ਪੂਰੇ ਬਲ ਦੇ ਨਾਲ ਇੱਥੇ ਸੇਵਾ ਕਰਨ ਡੀਆਂ ਨੇ। ਆ ਇਹਦੇ ਵਿੱਚ ਬੱਚੇ ਵੀ ਸ਼ਾਮਲ ਨੇ, ਨੌਜਵਾਨ ਵੀ ਸ਼ਾਮਲ ਨੇ, ਬਜ਼ੁਰਗ ਵੀ ਸ਼ਾਮਲ ਨੇ, ਹਰ ਜੀ ਸੇਵਾ ਕਰ ਰਹੇ।
ਇਹ ਬਾਬਾ ਹਰਵੰਸ ਸਿੰਘ ਜੀ, ਬਾਬਾ ਫੌਜਾ ਸਿੰਘ ਜੀ ਕਾਰ ਸੇਵਾ ਚੱਲ ਰਹੀ ਹੈ ਜੀ ਤੇ ਬਹੁਤ ਸੰਗਤ, ਦੂਰੋਂ ਦੂਰੋਂ ਸੰਗਤ ਆਈ ਹੈ। ਪੀਲੀਭੀਤ, ਪੂਰਨਪੁਰ ਕੀ, ਪੰਜਾਬ, ਹਰਿਆਣਾ, ਪੰਜਾਬ ਤੋਂ ਸੰਗਤ ਪਹੁੰਚੀ ਹੈ ਜੀ। ਵੱਡੇ ਮਹਾਂਪੁਰਸ਼ਾਂ ਦਾ ਬਹੁਤ ਯੋਗਦਾਨ ਹੈ, ਬਾਬਾ ਬਚਨ ਸਿੰਘ ਜੀ, ਬਾਬਾ ਰਵਿੰਦਰ ਸਿੰਘ ਜੀ, ਰਵੀ ਜੀ, ਬਹੁਤ ਬਹੁਤ ਸੰਗਤ ਪਹੁੰਚੀ ਹੈ ਜੀ। ਖਾਲਸਾ ਜੀ।
ਸੰਗਤਾਂ ਬਹੁਤ ਵੱਧ ਚੜ ਕੇ ਸੇਵਾ ਕਰ ਰਹੀਆਂ ਨੇ ਇੱਥੇ। ਔਰ ਗਰਮੀ ਵੀ ਅੱਜ ਬੇਤਿਹਾ ਬੇ ਬੇਇੰਤਹਾ ਗਰਮੀ ਆ। ਔਰ ਤੁਸੀਂ ਵੇਖ ਸਕਦੇ ਹੋ ਕਿ ਆ ਸਾਡੇ ਵੀਰ ਬਜਰੀ ਦੀ ਸੇਵਾ ਕਰ ਰਹੇ ਨੇ, ਉਧਰ ਰੇਤਾ ਭਰੀ ਜਾ ਰਹੀ ਆ, ਆ ਸੀਮੈਂਟ ਦੀ ਸੇਵਾ ਕਰ ਰਹੇ ਨੇ, ਆ ਨੌਜਵਾਨ ਇੱਧਰ ਵੀਰ ਸਾਡੇ ਰੇਤਾ ਦੀ ਸੇਵਾ ਕਰ ਰਹੇ ਨੇ। ਬੱਚੇ ਵੀ ਨੇ, ਨੌਜਵਾਨ ਵੀ ਨੇ, ਬਜ਼ੁਰਗ ਵੀ ਨੇ, ਸਾਰੇ ਵੱਧ ਚੜ ਕੇ ਸੇਵਾ ਕਰ ਰਹੇ ਨੇ ਇੱਥੇ।
ਜਿੱਧਰ ਵੀ ਨਿਗਾਹ ਮਾਰੀਏ, ਸੰਗਤਾਂ ਬੜੇ ਉਤਸ਼ਾਹ ਦੇ ਨਾਲ ਸੇਵਾ ਕਰ ਰਹੀਆਂ ਨੇ ਔਰ ਸੇਵਾ ਲਗਾਤਾਰ ਕਰਨ ਤੋਂ ਬਾਅਦ ਜਦੋਂ ਜਿਨ੍ਹਾਂ ਨੂੰ ਥੋੜੀ ਬਹੁਤ ਥਕਾਵਟ ਹੁੰਦੀ ਆ, ਉਹ ਆਰਾਮ ਵੀ ਕਰਦੇ ਨੇ। ਆਰਾਮ ਕਰਨ ਤੋਂ ਬਾਅਦ ਫਿਰ ਦੁਬਾਰਾ ਸੇਵਾ ਦੇ ਵਿੱਚ ਜੁੜ ਜਾਂਦੇ ਨੇ। ਪਰ ਗਰਮੀ ਵੀ ਅੱਜ ਬਹੁਤ ਜ਼ਿਆਦਾ ਵਾ, ਅੰਤਾਂ ਦੀ ਗਰਮੀ ਪੈ ਰਹੀ ਆ ਔਰ ਜਿਹੜੇ ਸਾਡੇ ਵੀਰ ਏਸੀਆਂ ਦੇ ਵਿੱਚ ਬੈਠੇ ਨੇ ਜਾਂ ਪੱਖਿਆਂ ਥੱਲੇ ਬੈਠੇ ਨੇ, ਉਹ ਇਸ ਚੀਜ਼ ਨੂੰ ਮਹਿਸੂਸ ਨਹੀਂ ਕਰ ਸਕਦੇ ਕਿ ਕਿੰਨੀ ਕੁ ਗਰਮੀ ਪੈ ਰਹੀ ਆ। ਜਿਵੇਂ ਕਹਿੰਦੇ ਹੁੰਦੇ ਨਾ, ਪਾਣੀ ਦੀ ਡੂੰਘਾਈ ਦਾ ਪਤਾ ਤਾਂ ਪਾਣੀ ਦੇ ਵਿੱਚ ਉਤਰਨ ਤੋਂ ਬਾਅਦ ਹੀ ਲੱਗਦਾ ਵਾ। ਇਸੇ ਤਰ੍ਹਾਂ ਜਿਹੜੇ ਲੈਂਟਰ ਦੇ ਉੱਤੇ ਚੜੇ ਹੋਏ ਨੇ ਵੀਰ, ਉਹਨਾਂ ਨੂੰ ਪਤਾ ਵਾ। ਇੱਕ ਪਾਸੇ ਉਹ ਭਾਰੀ ਕੰਮ ਕਰਨ ਦੇ ਨੇ, ਵਰਕ ਕਰ ਰਹੇ ਨੇ, ਦੂਜੇ ਬੰਨੇ ਸੇਕ ਪੈ ਰਿਹਾ ਥੱਲਿਓਂ, ਲੋਹੇ ਦਾ ਸੇਕ, ਸਰੀਏ ਦਾ ਸੇਕ, ਸੀਮਟ ਦਾ ਸੇਕ ਤੇ ਉੱਤੋਂ ਸੂਰਜ ਦੀ ਤਪਸ਼, ਤੇ ਉਹਦੇ ਵਿੱਚ ਸੇਵਾ ਕਰਨੀ ਬੜੀ ਔਖੀ ਹੁੰਦੀ ਆ, ਪਰ ਫਿਰ ਵੀ ਬੜੇ ਉਤਸ਼ਾਹ ਦੇ ਨਾਲ ਸੰਗਤਾਂ ਸੇਵਾ ਕਰ ਰਹੀਆਂ ਨੇ। ਤੁਸੀਂ ਵੇਖ ਸਕਦੇ ਹੋ ਕਿ ਕਮੇਟੀ ਵੱਲੋਂ ਸੰਗਤਾਂ ਦੀ ਸੇਵਾ ਵਾਸਤੇ ਆ ਕੇਲੇ ਆਏ ਨੇ ਵਰਤਾਉਣ ਵਾਸਤੇ। ਜਿਹੜੀਆਂ ਸੇਵਾ ਕਾਰ ਸੇਵਾ ਕਰ ਰਹੀਆਂ ਨੇ, ਉਹਨਾਂ ਨੂੰ ਵਰਤਾਉਣ ਵਾਸਤੇ ਆ ਨਾਨਕਮਤਾ ਸਾਹਿਬ ਪ੍ਰਬੰਧਕ ਕਮੇਟੀ ਵੱਲੋਂ ਸੇਵਾ ਕਰਵਾਈ ਗਈ ਆ। ਮੈਨੇਜਰ ਸਾਹਿਬ ਵੀ ਸਾਹਮਣੇ ਨੇ ਔਰ ਸੇਵਾ ਬੜੇ ਉਤਸ਼ਾਹ ਦੇ ਨਾਲ ਹੋ ਰਹੀ ਹੈ। ਇੱਥੇ ਸੰਗਤਾਂ ਬੜੇ ਉਤਸ਼ਾਹ ਦੇ ਨਾਲ ਸੇਵਾ ਕਰ ਰਹੀਆਂ ਨੇ ਔਰ ਕਮੇਟੀ ਵੀ ਪੂਰਾ ਯੋਗਦਾਨ ਪਾ ਰਹੀ ਆ।